ਵਾਲਿਓ, ਚਿੱਟਿਆਂ ਬਾਜਾਂ ਵਾਲਿਓ, ਸੰਤਾਨ ਫਤਿਹ ਹੋਵੇਗੀ ਮਹਾਰਾਜ।
ਤੇਰੇ ਮਾਨਿਓ ਪ੍ਰਗਟ ਕਰਾ ਕੇ ਤੇ ਜੋ ਪ੍ਰਭ ਕੋ ਮਿਲ ਬੂਝੈ ਖੋਇ ਸ਼ਬਦ ਮੈਂ ਲੈ। ਵਾਹਿਗੁਰੂ।
ਲੈ ਰਾਣਾ ਰਾਉ ਸਾਹਿਬ।
ਕਿਸੇ ਦੀ ਸਹਾਇਤਾ ਪ੍ਰਾਪਤ ਕਰਦਾ ਹੈ, ਕਿਸੇ ਨੂੰ ਪੁੱਛਦਾ ਹੈ। ਬੜੇ ਸਾਰੇ ਕੰਮ ਇੱਕ ਦੂਜੇ ਦੀ ਸਹਾਇਤਾ ਲੈ ਕੇ, ਇੱਕ ਦੂਜੇ ਦਾ ਸਾਥ ਲੈ ਕੇ, ਮਦਦ ਲੈ ਕੇ ਆਪਾਂ ਇੱਕ ਦੂਜੇ ਦੇ ਨਾਲ ਅੱਗੇ ਅੱਗੇ ਵਧਦੇ ਰਹਿੰਦੇ ਹਾਂ। ਸਤਿਗੁਰੂ ਦੀ ਬਾਣੀ ਕਹਿੰਦੀ, ਬੰਦਿਆ ਦੇਖ, ਗੌਰ ਕਰ, ਜਰਾ ਕੁ ਧਿਆਨ ਦੇ, ਤੂੰ ਬਹੁਤ ਚੰਗੀ ਵਿਚਾਰ ਰੱਖਦਾ ਹੈ, ਚੰਗੀ ਸੋਚ ਰੱਖਦਾ ਹੈ, ਚੰਗੀ ਅਕਲ ਰੱਖਦਾ ਹੈ, ਬੜੀ ਤੇਰੀ ਪੜ੍ਹਾਈ ਲਿਖਾਈ ਹੈ, ਸਿਆਣਪ ਹੈ, ਹਰ ਗੱਲ ਨੂੰ ਪੁੱਛ ਕੇ, ਸੋਚ ਕੇ, ਫਾਇਦੇ ਵਾਲੀ ਸੋਚ।
ਲੈ ਜਾਏ, ਬਿਨ ਪੁੱਛਿਆ ਹੀ ਲੈ ਜਾਏ, ਬਿਨ ਪੁੱਛਿਆ ਹੀ ਲੈ ਜਾਏ। ਰਚ ਨ ਕੋਈ ਜੀਵਿਆ, ਪੁੱਛ ਨ ਚੱਲਿਆ ਕੋਈ। ਰਚ ਨ ਕੋਈ ਜੀਵਿਆ, ਪੁੱਛ ਨ ਚੱਲਿਆ ਕੋਈ। ਗਿਆਨੀ ਜੀਵੈ ਸਦਾ ਸਦਾ, ਸੁਰਤੀ ਹੀ ਪਤ ਹੋਏ।
ਉਹ ਬਣਾ ਲਿਆ।
ਗਿਆਨੀ ਜੀਵੈ ਸਦਾ ਸਦਾ, ਸੁਰਤੀ ਪਤ ਹੋਏ, ਬਿਨ ਪੁੱਛਿਆ ਹੀ ਲੈ ਜਾਏ, ਬਿਨ ਪੁੱਛਿਆ ਹੀ ਲੈ ਜਾਏ, ਬਿਨ ਪੁੱਛਿਆ ਹੀ ਲੈ ਜਾਏ, ਬਿਨ ਪੁੱਛਿਆ ਹੀ ਲੈ ਜਾਏ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਦਾਤਾਰ ਪਿਤਾ ਜੀ, ਆਪ ਜੀ ਦੇ ਮਹਾਵਾਕ ਹਨ, ਰਾਣਾ ਰਾਓ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਦੈ ਧੀਰ। ਮਹਾਰਾਜ, ਆਪ ਜੀ ਦੇ ਦਰ ਘਰ ਦੇ ਸੇਵਕ ਮਾਤਾ ਮਨਜੀਤ ਕੌਰ ਜੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਿਆ। ਦਾਤਾਰ ਪਿਤਾ ਜੀ, ਸਮੂਹ ਪਰਿਵਾਰ ਨੇ ਰਲ ਮਿਲ ਕੇ ਦਾਤਾਰ ਪਿਤਾ ਜੀ ਇਸ ਔਖੀ ਘੜੀ 'ਚ ਆਪ ਜੀ ਦੇ ਚਰਨ ਪਰਸੇ। ਦਾਤਾਰ ਪਿਤਾ ਜੀ, ਮਿਹਰ ਕਰਨੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ। ਦਾਤਾਰ ਪਿਤਾ ਜੀ, ਗਰੀਬ ਨਵਾਜ ਸੰਸਾਰ ਦੇ ਅੰਦਰ ਵਿਚਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਪਰਿਵਾਰ ਨੂੰ ਸਭ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼।
ਅਹਨਿਸ ਸਹਿਜ ਸੁਭਾਈ, ਦਰਸ਼ਨ ਪਰਸੈ ਗੁਰੂ ਕੈ ਜਨਮ।
ਭੁਲੇਖਿਆਂ 'ਚ ਵੀ ਪਏ ਨੇ ਕਿ ਜੇ ਆਹ ਕੰਮ ਕਰਨਾ ਹੈ ਤੇ ਮੈਂ ਉਹ ਤੁਸੀਂ ਵੇਖਿਆ ਹੋਣਾ ਪੱਤਰੀਆਂ ਖੁਲਾਉਣ ਜਾਂਦੇ ਨੇ, ਬਾਬਿਆਂ ਕੋਲੋਂ ਪੁੱਛਣ ਜਾਂਦੇ, ਪੁੱਛਣਾ ਪਾਉਣ ਜਾਂਦੇ ਨੇ। ਬੜੇ ਸਾਰੇ ਲੋਕ ਇਹਨਾਂ ਖੱਜਲ ਖਰਾਬੀਆਂ 'ਚ ਵੀ ਉਲਝੇ ਤੁਹਾਨੂੰ ਦਿਖਾਈ ਦੇਣਗੇ।
ਉਹ ਜਿਹੜੇ ਇਦਾਂ ਦੇ ਹਾਲਾਤ ਵਿੱਚ ਨੇ ਨਾ, ਇੱਕ ਤੇ ਉਹ ਨੇ ਜਿਹੜੇ ਇੱਕ ਦੂਜੇ ਦੀ ਮਦਦ ਲਈ, ਭੈਣਾਂ ਭਰਾਵਾਂ ਦੀ ਮਦਦ ਲਈ, ਸਲਾਹ ਲਈ ਕਿ ਇੱਧਰ ਨੂੰ ਜਾਣਾ ਹੈ, ਆਹ ਕੰਮ ਕਰਨਾ ਹੈ, ਕਿੱਦਾਂ ਕਰੀਏ, ਕਿਵੇਂ ਕਰੀਏ। ਇੱਕ ਉਹ ਨੇ ਜਿਹੜੇ ਆਪਣਾ ਆਲਾ ਦੁਆਲਾ ਛੱਡ ਕੇ ਉਹ ਫਿਰ ਬਾਬਿਆਂ ਦੇ, ਪੰਡਤਾਂ ਦੇ, ਸਾਧਾਂ ਦੇ ਉਹ ਪੁੱਛਣਾ ਪਾਉਣ ਤੇ ਉਹ ਸਾਰਾ ਕੁਝ ਪੱਤਰੀਆਂ ਪੁੱਤਰੀਆਂ ਖੁਲਾਉਣ ਨੂੰ ਵੀ ਤੁਰ ਜਾਂਦੇ। ਜਦੋਂ ਉਸ ਸਿਲਸਿਲੇ 'ਚ ਵੇਖੋਗੇ ਤੇ ਬਹੁਤ ਸਾਰੇ ਉਹ ਲੋਕ ਤੁਹਾਨੂੰ ਮਿਲਣਗੇ ਜਿਹੜੇ ਸਮੇਂ ਦਾ, ਦਿਨਾਂ ਦਾ, ਮਹੀਨਿਆਂ ਦਾ ਉਹ ਭਰਮ ਭੁਲੇਖਾ ਕਰਨਗੇ। ਤੁਸੀਂ ਵੇਖਿਆ ਹੋਣਾ ਵਿਆਹਾਂ ਤੇ ਜਾਂਦਿਆਂ ਵੀ 11:45 ਵਜੇ ਆਨੰਦ ਕਾਰਜ ਤੇ ਰੁਕ ਜਾਓ, 5 ਮਿੰਟ ਰੁਕ ਜਾਓ, 10 ਮਿੰਟ ਰੁਕ ਜਾਓ, ਪੌਣੇ ਵਾਲਾ ਪਤਾ ਨਹੀਂ ਕੀ ਰੌਲਾ ਸਾਡੇ 'ਚ। ਉਹ ਹਰ ਚੀਜ਼ ਨੂੰ ਭਰਮ ਭੁਲੇਖੇ 'ਚ ਪਾ ਕੇ, ਜੇ ਘਰੇ ਵਿਆਹ ਦਾ ਮਸਲਾ ਹੋਵੇ, ਆਨੰਦ ਕਾਰਜ ਦਾ ਮਸਲਾ ਹੋਵੇ, ਤੁਸੀਂ ਵੇਖਿਆ ਹੋਣਾ ਜਾਂਦਿਆਂ ਆਉਂਦਿਆਂ, ਕਿਉਂਕਿ ਆਪਾਂ ਸਾਰੇ ਭਾਈਚਾਰੇ 'ਚ ਹੀ ਰਹਿੰਦੇ ਹਾਂ, ਕਿ ਪ੍ਰਕਾਸ਼ ਕਰਨ ਲੱਗਿਆ ਧਿਆਨ ਰੱਖੋ ਕਿ ਮੁੰਡਾ ਕੁੜੀ ਜਦੋਂ ਬੈਠਣ ਵਿਆਹ ਵਾਲੇ ਤਾਂ ਉਹਨਾਂ ਦਾ ਮੂੰਹ ਚੜ੍ਹਦੇ ਨੂੰ ਹੋਵੇ, ਲਹਿੰਦੇ ਨੂੰ ਨਹੀਂ ਕਰਨਾ। ਬੜੇ ਬੜੇ ਸਾਰੇ ਇਦਾਂ ਦੇ ਭਰਮ ਭੁਲੇਖੇ ਸਿਰਜੇ ਨੇ। ਵਿਆਹਾਂ ਨਾਲ ਸਿਰਜੇ, ਜਨਮ ਨਾਲ ਸਿਰਜੇ, ਮਰਨ ਨਾਲ ਸਿਰਜੇ, ਬਹੁਤ ਸਾਰੇ ਸਿਰਜੇ। ਉਹ ਜਿਹੜਾ ਚੰਗੇ ਮਾੜੇ ਵਾਲਾ ਮਸਲਾ ਹੈ ਨਾ, ਚੰਗੇ ਮਾੜੇ, ਆਹ ਸਮਾਂ ਮਾੜਾ, ਆਹ ਦਿਨ ਮਾੜਾ, ਆਹ ਮਹੀਨਾ ਮਾੜਾ, ਆਹ ਨਹੀਂ ਚੰਗਾ, ਆਹ ਨਹੀਂ ਚੰਗਾ, ਉਹਨਾਂ ਭੁਲੇਖਿਆਂ 'ਚ ਵਿਚਰਦੇ ਆ। ਤੇ ਮਹਾਰਾਜ ਪੁੱਛਦੇ ਨੇ, ਸਾਰੀ ਜ਼ਿੰਦਗੀ ਇਹਨਾਂ ਭਰਮਾਂ ਭੁਲੇਖਿਆਂ ਦੇ ਲੇਖੇ ਲਾਉਣ ਵਾਲਿਆ ਜਰਾ ਕੁ ਧਿਆਨ ਦੇ, ਤੂੰ ਸਾਰੀ ਜ਼ਿੰਦਗੀ ਇਸੇ ਭੁਲੇਖਿਆਂ 'ਚ ਹੀ ਕੱਢ ਦਿੱਤੀ, ਇਹਨਾਂ ਵਹਿਮਾਂ 'ਚ ਹੀ ਕੱਢ ਦਿੱਤੀ। ਅੱਜ ਵੀਰਵਾਰ ਹੈ, ਅੱਜ ਸ਼ਨੀਵਾਰ ਹੈ, ਆਹ ਸਮਾਂ ਚੰਗਾ ਨਹੀਂ, ਆਹ ਮਾੜਾ ਨਹੀਂ, ਤੂੰ ਸਾਰਾ ਕੁਝ ਇਹੀ ਕਰਦਾ ਰਿਹਾ। ਉਹ ਜਿਹੜਾ ਸ਼ਲੋਕ ਭੈਣ ਜੀ ਪੜ੍ਹ ਰਹੇ ਸੀ, ਨਾਨਕ ਕਿਸ ਨੂੰ ਆਖੀਐ ਵਿਣ ਪੁੱਛਿਆ ਹੀ ਲੈ ਜਾਏ। ਉਹ ਸਲਾਹ ਨਹੀਂ ਹੋਣੀ, ਰੱਬ ਨੇ ਕਿਸੇ ਨੂੰ ਨਹੀਂ ਪੁੱਛਣਾ। ਉਹ ਮੌਤ ਜਦੋਂ ਆਏਗੀ ਕਿਸੇ ਨਾਲ ਸਲਾਹ ਨਹੀਂ ਹੋਏਗੀ। ਇੱਕ ਵਾਕ ਹੋਰ ਸਤਿਗੁਰੂ ਦੀ ਬਾਣੀ ਦਾ ਦੇਖੋ ਕਿੰਨਾ ਕਮਾਲ ਦਾ। ਮਹਾਰਾਜ ਦੀ ਬਾਣੀ ਕਹਿੰਦੀ, ਮਰਨ ਨਾ ਮੂਰਤ ਪੁੱਛਿਆ। ਵਿਆਹ ਵੇਲੇ ਮੂਰਤ ਕਢਾਇਆ, ਘਰ ਬਣਾਉਣ ਵੇਲੇ ਤੇ ਘਰ 'ਚ ਪ੍ਰਵੇਸ਼ ਵੇਲੇ ਮੂਰਤ ਕਢਾਇਆ, ਪਰ ਮਹਾਰਾਜ ਪੁੱਛਦੇ ਨੇ, ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨਾ ਵਾਰ। ਮਰਨ ਲੱਗਿਆ ਬੰਦੇ ਨੇ ਨਾ ਮੂਰਤ ਵੇਖਿਆ, ਨਾ ਵਾਰ ਵੇਖਿਆ, ਨਾ ਸ਼ਾਮ ਵੇਖੀ, ਨਾ ਸਵੇਰ ਵੇਖੀ।
ਉਹ ਜਦੋਂ ਆਈ, ਉਹਨੇ ਆਪਣਾ ਜਲਵਾ ਦਿਖਾਇਆ। ਤੇ ਸਤਿਗੁਰੂ ਦੀ ਬਾਣੀ ਸਾਨੂੰ ਹਜ਼ੂਰੀ 'ਚ ਬੈਠਣ ਵਾਲਿਆਂ ਨੂੰ ਦਾਤਾ ਜੀ ਬੜੇ ਪਿਆਰ ਨਾਲ ਇਸ ਪਾਸਿਓਂ ਮੋੜਦੇ ਆ, ਬੰਦਿਓ ਮੋੜ ਆਓ, ਕੁਝ ਨਹੀਂ ਰੱਖਿਆ ਇਹਨਾਂ ਚੀਜ਼ਾਂ 'ਚ। ਜੇ ਤੁਸੀਂ ਈਰਖਾ ਪੱਲੇ ਬੰਨ੍ਹ ਕੇ ਜਿਉਂਦੇ ਰਹੋਗੇ, ਕਿਸੇ ਨਾ ਕਿਸੇ ਦਾ ਨੁਕਸਾਨ ਈਰਖਾ ਨਾਲ ਤੁਸੀਂ ਕਰੋ ਜਾਂ ਨਾ ਕਰੋ, ਪਰ ਤੁਹਾਡਾ ਤੇ ਹੋ ਰਿਹਾ ਨਾ। ਸਤਿਗੁਰੂ ਜ਼ਿੰਦਗੀ ਨੂੰ ਪਰਖਣ ਲਈ ਕਹਿੰਦੇ ਨੇ ਆਪਣੀ।